ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ ਇਸ ਟਾਈਮ ਪਿੰਡ ਸਿਹਾਲ ਦੇ ਵਿੱਚ ਮੌਜੂਦ ਸੀ। ਅੱਜ ਤੁਹਾਡੇ ਨਾਲ ਇੱਕ ਅਜਿਹੇ ਸ਼ਖਸ ਨਾਲ ਆਪਾਂ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਨੇ ਇੱਕ ਸੰਗਰੂਰ ਦੇ ਜ਼ਿਲ੍ਹੇ ਦੇ ਵਿੱਚ ਕਹਿੰਦੇ ਨੇ ਇੱਕ ਵੱਡੀ ਛਾਪ ਛੱਡੀ ਹੋਈ ਹੈ, ਹਨਾ। ਹਰ ਸਾਲ ਉਹ ਬਹੁਤ ਵੱਡੇ ਵੱਡੇ ਟੂਰਨਾਮੈਂਟ ਵੀ ਕਰਵਾਉਂਦੇ ਆ, ਕਬੱਡੀ ਦੇ ਟੂਰਨਾਮੈਂਟ ਦੇ ਵਿੱਚ ਮੰਨੇ ਪਰਮੰਨੇ ਹੈਗੇ ਆ, ਕਿਉਂਕਿ ਇਸ ਬਾਰੇ ਵੀ 1 ਫਰਵਰੀ ਨੂੰ ਨਵਾਂ ਜਿਹੜਾ ਟੂਰਨਾਮੈਂਟ ਹੈ ਹੋਣ ਜਾ ਰਿਹਾ। ਪਿਛਲੇ ਟੂਰਨਾਮੈਂਟਾਂ ਦੇ ਵਿੱਚ ਤਾਂ ਉਹਨਾਂ ਬਾਈ ਨੇ ਪੂਰੀ ਧੱਕ ਪਾਈ ਸੀ, ਬਾਈ ਦੀ ਪੂਰੀ ਇੱਥੇ ਬੱਲੇ ਬੱਲੇ ਹੈ। ਔਰ ਇਸ ਦੇ ਨਾਲ ਨਾਲ ਇੱਕ ਹੋਰ ਪਾਸੇ ਵੀ ਉਹ ਮੰਨੇ ਪਰਮੰਨੇ ਜਾਂਦੇ ਆ, ਕਿਉਂਕਿ ਤੁਸੀਂ ਕਿਤੇ ਨਾ ਕਿਤੇ ਸੁਣਿਆ ਹੋਣਾ ਡਾਕਟਰ ਮੱਘਰ ਸਿਹਾਲ, ਮੱਘਰ ਸਿਆਲ, ਉਹੀ ਡਾਕਟਰ ਅੱਜ ਸਾਡੇ ਵਿੱਚ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ।
ਸਰ, ਪਹਿਲਾਂ ਤਾਂ ਐਂ ਦੱਸੋ ਵੀ ਜਦੋਂ ਇਹਨਾਂ ਟੂਰਨਾਮੈਂਟ ਦੀ ਸ਼ੁਰੂਆਤ ਹੋਈ ਸੀ, ਇਹ ਕਿੱਦਾਂ ਮਨ ਦੇ ਵਿੱਚ ਆਇਆ ਵੀ ਤੁਸੀਂ ਟੂਰਨਾਮੈਂਟ ਦੀ ਸ਼ੁਰੂਆਤ ਕਰੋ, ਵੀ ਇਹਨੂੰ ਟੂਰਨਾਮੈਂਟ ਆਪਾਂ ਅੱਗੇ ਲੈ ਕੇ ਜਾਣਾ? ਕਿਵੇਂ ਸੋਚ ਆਈ ਸੀ ਜਦੋਂ ਪਹਿਲਾ ਟੂਰਨਾਮੈਂਟ ਤੁਸੀਂ ਕਰਵਾਇਆ ਭਾਜੀ?
ਪਹਿਲਾਂ ਅਸੀਂ ਦੜਬੇ ਕਲੱਬ ਨਾਲ ਜੁੜੇ ਹੋਏ ਸੀ ਸ਼ੁਰੂ ਤੋਂ ਲੈ ਕੇ ਹੁਣ ਤੱਕ, ਉਹਨਾਂ ਨਾਲ ਕਰਵਾਉਂਦੇ ਸੀ।
ਜੀ।
ਇੱਕ ਵਾਰੀ ਮਤਲਬ ਮਨ ਦੇ ਵਿੱਚ ਸੀ ਵੀ ਟੂਰਨਾਮੈਂਟ ਕਰਾਈਏ, ਪਰ ਬਜਟ ਵੱਡਾ ਹੋਣ ਕਰਕੇ ਉਦੋਂ ਲੇਵਲ ਨਹੀਂ ਬਣਿਆ ਸੀ ਆਪਦਾ।
ਜੀ।
ਜਦ ਆਪਣਾ ਲੇਵਲ ਬਣਿਆ, ਫਿਰ ਟੂਰਨਾਮੈਂਟ ਕਰਾਉਣ ਬਾਰੇ ਸੋਚਿਆ, ਫਿਰ ਸ਼ੁਰੂ ਕੀਤਾ।
ਜੀ, ਯਾਨੀ ਕਿ ਵੀ ਪਹਿਲਾ ਜਿਹੜਾ ਟੂਰਨਾਮੈਂਟ ਤੁਸੀਂ ਕਰਵਾਇਆ ਸੀ, ਉਦੋਂ ਕਿੰਨੇ ਕੁ, ਯਾਨੀ ਕਿ ਉਸ ਟਾਈਮ 'ਚ ਕਿੰਨਾ ਕੁ ਇਕੱਠ ਹੋਇਆ, ਕਿੰਨਾ ਕੁ ਉਤਸ਼ਾਹ ਸੀ ਉਸ ਟਾਈਮ 'ਚ, ਤੁਸੀਂ ਕਿੰਨਾ ਕੁ ਵਿਚਰੇ ਲੋਕਾਂ ਦੇ ਨਾਲ, ਕੀ ਹਿਸਾਬ ਕਿਤਾਬ ਕੀਤਾ ਉਸ ਟਾਈਮ?
ਜਿਹੜਾ ਪਹਿਲਾ ਟੂਰਨਾਮੈਂਟ ਕਰਾਇਆ, ਉਹਦੇ ਵਿੱਚ ਸਾਡੇ ਵਧੀਆ ਲੈਵਲ ਦਾ ਟੂਰਨਾਮੈਂਟ ਸੀ। ਪਹਿਲਾ ਟੂਰਨਾਮੈਂਟ ਦਾ ਸਾਡਾ ਬਜਟ 20 ਕੁ ਲੱਖ ਰੁਪਏ ਸੀ, ਉਹਦੇ ਵਿੱਚ ਕਲਾਕਾਰ ਸਮੇਤ ਹੀ ਲੱਗਿਆ ਸੀ।
ਅੱਛਾ ਜੀ।
ਸ਼ੁਰੂ ਦਾ ਜਿਹੜਾ ਅਸੀਂ ਟੂਰਨਾਮੈਂਟ ਆ, ਪਹਿਲਾਂ ਹੀ ਆਲ ਤੋਂ ਰੱਖ ਕੇ ਵਧੀਆ ਢੰਗ ਨਾਲ ਕਰਵਾਇਆ ਗਿਆ।
ਵੀ ਉਦੋਂ ਵੀ ਕਲਾਕਾਰ ਤੁਸੀਂ ਬੁਲਾਏ ਸੀ। ਮੈਨੂੰ ਲੱਗਦਾ ਵੀ R ਨੇਤ ਭਾਜੀ ਆਪਣੇ ਨਾਲ ਸ਼ੁਰੂ ਤੋਂ ਹੀ ਜੁੜੇ ਹੋਏ ਨੇ, ਹਨਾ?
ਨਹੀਂ, ਉਸ ਟੂਰਨਾਮੈਂਟ ਦੇ ਵਿੱਚ ਬਲਕਾਰ ਅਣਖੀਲਾ ਆਇਆ ਸੀ।
ਅੱਛਾ ਜੀ। ਤੇ ਹੁਣ ਕਿੰਨਵਾਂ ਟੂਰਨਾਮੈਂਟ ਜਿਹੜਾ ਹੋਣ ਜਾ ਰਿਹਾ ਇਹ?
ਹੁਣ ਪੰਜਵਾਂ ਟੂਰਨਾਮੈਂਟ ਹੈ ਜੀ, 3 ਸਾਲ ਤੋਂ ਲਗਾਤਾਰ R ਨੇਤ ਆ ਰਿਹਾ।
ਜੀ। ਤੇ ਇੱਕ ਭਾਜੀ ਹੋਰ ਚੀਜ਼ ਵੀ ਵੇਖਣ ਵਾਲੀ ਹੁੰਦੀ ਹੈ ਤੁਹਾਡੇ ਟੂਰਨਾਮੈਂਟ ਦੇ ਵਿੱਚ। ਮੈਂ ਪਿਛਲੀ ਵਾਰੀ ਤੁਹਾਡਾ ਟੂਰਨਾਮੈਂਟ ਦੇਖਿਆ ਸੀ ਤੇ ਬਾਈ ਦੇ ਟੂਰਨਾਮੈਂਟ ਦੇ ਵਿੱਚ ਕਹਿੰਦੇ ਨੇ ਵੀ 50-50 ਹਜ਼ਾਰ ਦੀਆਂ ਰੇਡਾਂ ਮੈਂ ਇੱਥੇ ਦੇਖੀਆਂ ਸੀ। ਮੈਂ ਆਪਣੇ ਜਿੱਥੋਂ ਤੱਕ ਦੇਖਣ ਦੀ ਗੱਲ ਕਰਦਾ ਵੀ 50-50 ਹਜ਼ਾਰ ਦੀ ਰੇਡ ਜੱਫੇ ਪੈਂਦੇ ਲੱਗਦੇ ਮੈਂ ਬਾਈ ਦੇ ਇਸ ਟੂਰਨਾਮੈਂਟ ਦੇ ਵਿੱਚ ਵੇਖੇ ਸੀ, ਜਿਹੜਾ ਪਿਛਲੇ ਸਾਲ ਚੌਥਾ ਟੂਰਨਾਮੈਂਟ ਕਰਵਾਇਆ ਸੀ। ਤੇ ਇਸ ਵਾਰੀ ਫਿਰ ਭਾਜੀ ਫਿਰ ਕਿੰਨੀ ਕੁ ਤਿਆਰੀ ਹੈ ਔਰ ਕਿੰਨਾ ਕੁ ਸਹਿਯੋਗ ਦੇ ਰਹੇ ਨੇ ਨਾਲ ਤੁਹਾਨੂੰ ਲੋਕ?
ਨਹੀਂ, ਇਸ ਵਾਰ ਮੁੰਡੇ ਜਿਹੜੇ NRI ਆ ਗਏ ਪਿੰਡ, ਜਿਹੜੇ ਸਮੂਹ ਨਿਵਾਸੀ ਆ ਜਿਹੜੇ ਹੈਗੇ ਨੇ, ਕਿਉਂਕਿ ਇੱਕ ਤਾਂ ਅਸੀਂ ਜਿਹੜਾ ਟੂਰਨਾਮੈਂਟ ਦਾ ਬਜਟ ਹੈ ਉਹ ਲਿਮਟ ਰੱਖਿਆ ਹੈ।
ਜੀ।
ਯਾਨੀ ਕਿ ਅਸੀਂ ਜ਼ਿਆਦਾਤਰ ਪਰਚੀਆਂ ਨਹੀਂ ਦਿੰਦੇ ਕਿਸੇ ਨੂੰ, ਇੱਕ ਕਾਪੀ ਦੀ ਹੀ ਟੂਰਨਾਮੈਂਟ ਕਰਾਉਂਦੇ ਹਾਂ।
ਓਕੇ।
ਬਜਟ ਹੈਗਾ 55 ਤੋਂ 60 ਲੱਖ ਦਾ ਸਾਡੇ ਟੂਰਨਾਮੈਂਟ ਦਾ। ਵਿੱਚ ਸਾਰੀ ਆਲ ਦੀਆਂ ਅੱਠ ਟੀਮਾਂ ਨੇ, ਟੋਪਰ ਟੀਮਾਂ ਨੇ, ਵੱਡੀਆਂ ਟੀਮਾਂ ਨੇ।
ਯਾਨੀ ਕਿ ਚੋਟੀ ਦੇ।
ਚੋਟੀ ਦੀਆਂ, ਜੱਗੂ ਹੋਰਾਂ ਦੀ ਲਾ ਲਓ, ਅੰਬੇ ਹੋਰਾਂ ਦੀ ਲਾ ਲਓ, ਦੀਪ ਬੁਰਜੀ ਲਾ ਲਓ, ਸੀਲੂ ਲਾ ਲਓ, ਦਿੜਬੇ ਵਾਲੇ ਆ ਗਏ ਆਪਣੇ, ਲੂਦਰ ਹੋਰੀਂ, ਪਾਲਾ, ਦੁੱਲਾ, ਮਤਲਬ ਸਾਰੀਆਂ ਇੱਦਾਂ ਲਾ ਲਓ, ਸਾਜੀ ਫਰਿਆਦ ਹੋਰੀਂ ਤੋਂ ਲੈ ਕੇ ਟੋਟਲ ਹੀ ਟੌਪ ਦੀਆਂ ਟੀਮਾਂ ਨੇ।
ਜੀ। ਤੇ R ਨਿਤ ਬਾਈ ਦਾ ਅਖਾੜਾ ਖੁੱਲ੍ਹਾ ਹੈ?
R ਨੇਤ ਬਾਈ ਦਾ ਖੁੱਲ੍ਹਾ ਅਖਾੜਾ, ਪੂਰੇ ਪ੍ਰਬੰਧ ਨੇ, ਵੈਲ ਸੈੱਟ ਟੀਮਾਂ ਨੇ, ਕੋਈ ਦਿੱਕਤ ਨਹੀਂ ਆਉਣੀ, ਬੈਠਣ ਦੀ ਕੋਈ ਦਿੱਕਤ ਨਹੀਂ।
ਅੱਛਾ, ਜੇ ਇਹ ਜਗ੍ਹਾ ਉਹੀ ਹੈ ਲੋਕੇਸ਼ਨ ਭਾਜੀ ਜਿੱਥੇ ਪਹਿਲਾਂ ਕਰਵਾਇਆ ਸੀ ਜਾਂ ਲੋਕੇਸ਼ਨ ਐਤਕੀ ਚੇਂਜ ਕਰਤੀ?
ਨਹੀਂ, ਐਤਕੀ 5 ਕਿੱਲੇ ਹੋਰ ਵਿਹਲੇ ਛੱਡੇ ਨੇ।
ਹਾਂ, ਪਿਛਲੀ ਵਾਰੀ ਇਕੱਠ ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ, ਐਤਕੀ ਅਸੀਂ ਲੋਕੇਸ਼ਨ ਜਿਹੜੀ ਹੈਗੀ ਆ ਜੰਮੂ ਕਟੜਾ ਐਕਸਪ੍ਰੈਸ ਵੇ ਦੇ, ਪਿਛਲੀ ਵਾਰੀ ਥੋੜ੍ਹਾ ਜਿਹਾ ਹਟਵਾਂ ਦੇ, ਐਤਕੀ ਜੱਟ ਚਲਾ ਦਿੱਤਾ ਹੈ।
ਅੱਛਾ ਜੀ, ਤੇ ਇਹ ਕਿੰਨੇ ਦਿਨ ਟੂਰਨਾਮੈਂਟ ਇੱਕ ਦਿਨ ਹੀ ਚੱਲੂਗਾ ਜਾਂ ਕਿਵੇਂ?
ਇੱਕ ਦਿਨ ਦਾ ਟੂਰਨਾਮੈਂਟ ਹੈ ਜੀ। ਇੱਕ ਦਿਨ ਦੀ ਬਹੁਤ ਉੱਪਰ ਹੈ। ਸਵੇਰੇ ਸਵੇਰੇ 10 ਵਜੇ ਅੱਠ ਪਿੰਡ ਦੇ, ਇੱਕ ਪਿੰਡ ਨਰੋਲ ਦੀਆਂ ਅੱਠ ਟੀਮਾਂ ਦੇ ਮੈਚ ਕਰਾਵਾਂਗੇ 1:30 ਵਜੇ ਤੱਕ, ਉਸ ਤੋਂ ਬਾਅਦ ਆਲ ਦੇ ਮੈਚ।
ਅੱਛਾ, ਔਰ ਭਾਜੀ ਤੇ ਆਪਣਾ ਨੂੰ ਤਾਂ ਤੁਹਾਨੂੰ ਪਿੰਡ ਵੱਲੋਂ ਲਾ ਲਓ ਜਾਂ ਆਪਣੇ ਦੋਸਤ ਮਿੱਤਰਾਂ ਦਾ ਕਿੰਨਾ ਕੁ ਸਹਿਯੋਗ ਇਹਦੇ ਵਿੱਚ ਮਿਲਦਾ ਤੁਹਾਨੂੰ ਉਹਦਾ?
ਸ਼ਾਮ ਨੂੰ R ਨੇਤ ਦਾ ਅਖਾੜਾ। ਇਹਦੇ ਵਿੱਚ ਪਿੰਡ 'ਚੋਂ ਮੁੰਡੇ ਹੈਗੇ ਨੇ ਜਿਹੜੇ 12-15, ਉਹ ਸਹਿਯੋਗ ਦਿੰਦੇ ਨੇ। ਬਾਕੀ ਯੂਕੇ ਵੱਲੋਂ ਸਾਨੂੰ ਵੱਧ ਸਹਿਯੋਗ ਮਿਲਦਾ, ਉੱਥੇ ਆਪਣੇ ਸਾਰੇ ਹੈਗੇ ਨੇ, ਕੈਨੇਡਾ ਤੋਂ ਆ ਗਿਆ, ਆਸਟ੍ਰੇਲੀਆ, ਜਿੰਨੇ ਕੁ ਮੁੰਡੇ ਜੁੜੇ ਨੇ। ਇੱਕ ਐਂ ਹੁੰਦਾ ਕਿ ਮਾਂ-ਬਾਪ ਦੇ ਹੋਣ ਦੇ ਨਾਂ 'ਤੇ ਅਸੀਂ ਇਹਦੇ ਟੂਰਨਾਮੈਂਟ ਦੀਆਂ ਜ਼ਿਆਦਾ ਵੱਡੇ ਪੱਧਰ 'ਤੇ ਲੋਕਾਂ ਨੂੰ ਅਸੀਂ ਕਾਪੀਆਂ ਜਾਂ ਪਰਚੀਆਂ ਨਹੀਂ ਕੱਟ ਸਕਦੇ।
ਜੀ।
ਜਿਹੜੇ ਬੰਦੇ ਹੈਗੇ ਨੇ ਸਾਰੇ ਉਹ ਆਪਣੇ ਨੇ ਇੱਕ ਤਰ੍ਹਾਂ ਦੇ, ਜਿੱਦਾਂ ਹੁੰਦਾ ਫੈਮਿਲੀ ਟਾਈਪ ਨੇ।
ਯਾਨੀ ਕਿ ਤੁਸੀਂ ਹਰ ਸਾਲ ਵੈਸੇ ਆਪਣੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਹੀ ਇਹ ਟੂਰਨਾਮੈਂਟ।
ਜਿਨ੍ਹਾਂ ਦੀ ਪਰਚੀਆਂ ਕੱਟਦੇ ਉਹ ਇੱਕ ਤਰ੍ਹਾਂ ਦੇ ਭਰਾ ਦੇ ਤੌਰ 'ਤੇ ਫੋਨ ਦੀ ਪਰਚੀ ਕੱਟ ਦਿੰਦੇ, ਕਿਸੇ ਲਵੇ ਜਾਣ ਦੀ ਲੋੜ ਨਹੀਂ ਪਈ ਅਜੇ ਤੱਕ।
ਜੀ, ਤੇ ਇਹਨੂੰ ਹੋਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿੱਥੋਂ ਤੱਕ ਇਹਨੂੰ ਵਧਾਉਣਾ ਆ ਹੋਰ ਭਾਜੀ?
ਨਹੀਂ, ਟੂਰਨਾਮੈਂਟ ਤਾਂ ਹੁਣ ਅਸੀਂ ਤਾਂ ਦੇਖੋ ਦੁੱਲਾ ਉੱਥੋਂ ਆ ਰਿਹਾ, ਕੈਨੇਡਾ ਤੋਂ ਆ ਰਿਹਾ, ਭੂਰੀ ਸੰਨਾ ਹੋਰੀ ਆ ਰਹੇ ਨੇ ਇਸ ਵਾਰ ਨਵੇਂ, ਜਿਹੜੇ ਲੋਕ ਦੇਖਣ ਨੂੰ ਅਜੇ ਤੱਕ ਖੇਡੇ ਨਹੀਂ ਹੈਗੇ। ਬਾਕੀ ਸਾਰੇ ਪਲੇਅਰ ਟੌਪ ਦੇ, ਅਸੀਂ ਤਾਂ ਸਿਰੇ ਦੀ ਕੰਮ ਕਰਦੇ ਹਾਂ ਵੀ ਜਿਹੜਾ ਲਾਸਟ ਵਾਲਾ ਹੋਵੇ।
ਗੱਲ ਤੁਹਾਡੀ ਸਹੀ ਹੈ ਜੀ। ਤੇ ਹੁਣ ਫਿਰ ਭਾਜੀ ਆਪਣੇ ਜਿਹੜੇ ਇਲਾਕੇ ਦੇ, ਆਪਣੇ ਹੋਰ ਨੇੜੇ ਤੇੜੇ ਲੱਗਦੇ ਪਿੰਡਾਂ ਦੇ ਜਾਂ ਜਿਹੜਾ ਕੋਈ ਵੀ ਕਿਤੋਂ ਵੀ ਖੁੱਲ੍ਹਾ ਅਖਾੜਾ ਤੁਸੀਂ ਇੱਥੇ ਲਵਾ ਰਹੇ ਹੋ, ਖੁੱਲ੍ਹਾ ਮੈਚ ਹੋ ਰਿਹਾ, ਤੇ ਕੀ ਸੱਦਾ ਸੁੱਦਾ ਦੇਣਾ ਚਾਹੁੰਦੇ ਹੋ, ਕਿੰਨਾ ਕੁ ਨਿਯੋਤਾ ਦੇਣਾ ਚਾਹੁੰਦੇ ਹੋ ਵੀ ਕਿੰਨੇ ਵੀ ਆ ਜਾਣ?
ਜਿੰਨੇ ਮਰਜ਼ੀ ਆ ਜਾਣ, ਸਭ ਤੋਂ ਵੱਧ ਤੋਂ ਵੱਧ ਦਰਸ਼ਕਾਂ ਲਈ ਸਪੈਸ਼ਲ ਪ੍ਰਬੰਧ ਨੇ, ਬੈਠਣ ਦੀ ਕੋਈ ਦਿੱਕਤ ਨਹੀਂ ਆਊਗੀ।
ਜੀ।
ਵੈਸੇ ਫੁੱਲ ਗਰਾਊਂਡ ਦੇ ਵਿੱਚ 16 ਟਰਾਲੀਆਂ ਲੱਗਦੀਆਂ ਨੇ ਸਟੇਡੀਅਮ ਵਾਲੀਆਂ, ਅਸੀਂ 20 ਲਿਆਂਦੀਆਂ ਨੇ।
ਜੀ ਜੀ ਜੀ।
ਵੀ ਵੈਸੇ ਵੀ ਬੈਠਣ ਦੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਪਾਰਕਿੰਗ ਦੀ ਫੁੱਲ ਸੁਵਿਧਾ, ਕਿਸੇ ਦੇ ਕੋਈ ਨੁਕਸਾਨ ਨਾ ਹੋਵੇ, ਕੋਈ ਸੰਦ ਨਾ ਚੱਕਿਆ ਜਾਵੇ, ਯਾਨੀ ਕਿ ਕੋਈ ਪ੍ਰੋਬਲਮ ਨਹੀਂ ਆਉਣੀ।
ਕਿਉਂਕਿ ਜਨਤਾ ਜਦੋਂ ਕਾਫੀ ਜ਼ਿਆਦਾ ਵੱਡੀ।
ਬਾਕੀ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਲੋਕਾਂ ਨੂੰ ਗਰਾਊਂਡ ਦੇ ਵਿੱਚ ਦੇਖਣ ਦੀ ਵੀ ਜ਼ਿਆਦਾ ਲੋਕ ਵੜ ਜਾਂਦੇ ਨੇ, ਐਂਟਰੀ ਹੈ।
ਬਿਲਕੁਲ।
ਆਪਣੇ ਗਰਾਊਂਡ ਦੇ ਵਿੱਚ ਕੋਈ ਵੀ ਜ਼ਿਆਦਾ ਐਂਟਰ ਨਹੀਂ ਹੁੰਦਾ ਹੈਗਾ। ਵੱਧ ਤੋਂ ਵੱਧ ਜਿਹੜਾ ਵੈਰੀ ਵੈਰੀ VIP ਹੈ, ਜਿਹਨੇ ਪੈਸੇ ਲਾਉਣੇ, ਤੁਸੀਂ ਦੇਖ ਲਿਆ 50-50 ਹਜ਼ਾਰ, ਉਸ ਨੇ ਹੀ ਗਰਾਊਂਡ 'ਚ ਜਾਣਾ ਹੈ। ਫਾਲਤੂ ਵਿੱਚ ਗਰਾਊਂਡ 'ਤੇ ਕਿਸੇ ਨੇ ਨਹੀਂ ਫਿਰਨਾ ਹੈਗਾ। ਸਾਰਿਆਂ ਲਈ ਬੈਠਣ ਲਈ ਕੁਰਸੀਆਂ ਆਉਣਗੀਆਂ, ਕੋਈ ਦਿੱਕਤ ਨਹੀਂ ਆਉਣੀ ਉਹਨਾਂ ਨੂੰ।
ਤੇ ਹੋਰ ਭਾਜੀ ਆਪਣੇ ਜਿਹੜੇ ਨਾਗਰਿਕ ਨੇ, ਆਮ ਲੋਕ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇਹ ਬਹੁਤ ਵਧੀਆ ਇੱਕ ਉਪਰਾਲਾ ਵੀ ਤੁਹਾਡਾ ਹੈਗਾ ਆ, ਇਹ ਤਾਂ ਸ਼ਲਾਘਾਯੋਗ ਹੈਗਾ, ਲੇਕਿਨ ਕਿਤੇ ਨਾ ਕਿਤੇ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਕੋਈ?
ਮੈਸੇਜ ਤਾਂ ਐਂ ਵੀ ਨਸ਼ਿਆਂ ਤੋਂ ਬਚੋ, ਕਬੱਡੀ ਖੇਡੋ। ਕਬੱਡੀ ਨਾਲ ਨਾਲੇ ਸਿਹਤ ਫਿੱਟ ਹੈ, ਨਸ਼ਿਆਂ ਤੋਂ ਬਚਦੇ ਨੇ, ਨਾਲੇ ਅੱਜ ਕੱਲ੍ਹ ਕਬੱਡੀ ਦਾ ਲੇਵਲ ਬਹੁਤ ਅੱਪ ਹੈ।
ਬਿਲਕੁਲ ਜੀ।
ਕਿਉਂਕਿ ਜਿਹੜੇ ਵਧੀਆ ਪਲੇਅਰ ਹੁਣ ਜਿਹੜੇ ਚੱਲ ਰਹੇ ਨੇ, ਇਹਨਾਂ ਦਾ ਇੱਦਾਂ ਥੋੜ੍ਹੀ ਆ ਵੀ ਲੋਕਾਂ ਦੇ ਆਪਦਾ 10-20 ਲੱਖ ਤੱਕ ਲਿਮਟ ਆ, 2.5-2.5 ਕਰੋੜ ਤੱਕ ਸਾਲ ਦੀ ਜਾਂਦੀ ਹੁਣ ਇਹਨਾਂ ਦੀ।
ਬਿਲਕੁਲ ਜੀ, ਬਿਲਕੁਲ। ਵੀ ਜੇ ਇੱਦਾਂ ਦੇ ਕਬੱਡੀ ਟੂਰਨਾਮੈਂਟ ਵੈਸੇ ਹੁੰਦੇ ਰਹਿੰਦੇ ਨੇ ਤਾਂ ਨੌਜਵਾਨਾਂ ਦੇ ਵਿੱਚ ਉਤਸ਼ਾਹ ਵੀ ਥੋੜ੍ਹਾ ਜਿਹਾ ਵੱਧਦਾ ਆ, ਉਹ ਇਸ ਪਾਸੇ ਲੱਗਦੇ ਵੀ ਹੈਗੇ ਆ।
ਉਸ ਪਾਸੇ ਕਰਿਆ ਅਸੀਂ ਇਸ ਵਾਰ ਤਾਂ ਅਸੀਂ ਇੱਕ ਪਿੰਡ ਨਰੋਲ ਦੀਆਂ ਟੀਮਾਂ ਸ਼ੁਰੂ ਕਰੀਆਂ ਨੇ। ਨਰੋਲ ਦਾ ਇੱਦਾਂ ਹੁੰਦਾ ਵੀ ਜਿਹੜੀ ਛੋਟੇ ਲੈਵਲ ਦੇ ਮੁੰਡੇ ਖਿਡਾਰੀ ਰਹਿ ਜਾਂਦੇ ਨੇ, ਉਹ ਖੇਡ ਲੈਂਦੇ ਨੇ, ਕਿਉਂਕਿ ਆਲ ਦੇ ਵਿੱਚ ਤਾਂ ਸਾਰੀ ਕਰੀਮ ਆਉਣੀ ਹੈ।
ਬਿਲਕੁਲ ਜੀ।
12 ਦੇ 12 ਖਿਡਾਰੀ ਚੋਟੀ ਦੇ ਲੈ ਕੇ ਆਉਣੇ ਹੁੰਦੇ ਨੇ ਪਲੇਅਰਾਂ ਨੂੰ, ਸਾਰੇ ਦੇ ਸਾਰੇ ਟੌਪ ਦੇ ਆਉਣੇ।
ਹੁਣ ਪਿਛਲੀ ਵਾਰੀ ਦੇਖੇ ਸੀ ਭਾਜੀ, ਜੱਫੇ ਜਦੋਂ ਲੱਗਦੇ ਸੀ ਔਰ ਬਾਹਰੋਂ ਉਹਨਾਂ ਦੇ ਉੱਤੇ ਬੋਲੇ ਰੇਡ ਲੱਗਦੀ ਸੀ ਤਾਂ ਰੇਡਾਂ ਵੀ 50-50 ਹਜ਼ਾਰ ਦੀਆਂ ਜਦੋਂ ਲੱਗਦੀਆਂ ਸਨ ਤਾਂ ਮਨ ਨੂੰ ਇੱਕ ਵਾਰੀ ਕਹਿੰਦੇ ਨੇ ਨਾ ਵੀ ਥੁਰਥੁਰੀ ਜਿਹੀ ਉੱਠਦੀ ਸੀ ਜਦੋਂ 50-50 ਹਜ਼ਾਰ ਦੀ ਰੇਡ ਪੈਂਦੀ ਸੀ ਤੇ ਖਿਡਾਰੀਆਂ ਦੇ ਵਿੱਚ ਉਤਸ਼ਾਹ ਵੇਖਣ ਵਾਲਾ ਹੁੰਦਾ ਸੀ। ਉੱਥੇ ਬੱਲੇ ਬੱਲੇ ਹੋਈ ਪਈ ਸੀ ਬਾਈ ਦੀ ਪੂਰੀ।
ਇਸ ਵਾਰ ਜਿਹੜੇ ਸਾਡੇ ਮਹਿੰਗਾ ਸਪਾਂਸਰ ਨੇ ਜਿਹੜੇ ਟੂਰਨਾਮੈਂਟ ਦੇ, ਜਿਵੇਂ ਫਸਟ ਪ੍ਰਾਈਜ਼ ਹੈ ਕੁਲਵੀਰ ਯੂਕੇ ਵੱਲੋਂ, ਸੈਕਿੰਡ ਧਿਆਨ ਆਸਟ੍ਰੇਲੀਆ ਵੱਲੋਂ, R ਨੇਤ ਲਾਲੀ ਕੈਨੇਡਾ ਤੇ ਕੁਲਵਿੰਦਰ ਚੱਠਾ ਵੱਲੋਂ, ਤੇ ਜਿਹੜੇ ਹਾਰਲੇ ਨੇ ਉਹ ਲਵਪ੍ਰੀਤ ਚੱਠਾ ਯੂਕੇ ਤੇ ਗੁਰਪ੍ਰੀਤ ਯੂਕੇ ਵੱਲੋਂ ਦਿੱਤੇ ਜਾਣਗੇ ਤੇ ਚਮਕੌਰ ਯੂਕੇ ਦੀ ਅਗਵਾਈ ਸਰਪ੍ਰਸਤ ਇਹ ਟੂਰਨਾਮੈਂਟ ਹੁੰਦਾ ਹੈ।
ਅੱਛਾ, ਜਿਹੜਾ ਆਪਣਾ ਫਸਟ ਪ੍ਰਾਈਜ਼ ਹੈ ਉਹ ਕੀ ਕਿੰਨੇ ਦਾ ਹੈਗਾ ਔਰ ਸੈਕਿੰਡ ਪ੍ਰਾਈਜ਼ ਕਿੰਨੇ ਦਾ ਹੈਗਾ?
ਫਸਟ 2.25 ਲੱਖ, ਸੈਕਿੰਡ 1.75 ਲੱਖ, ਬੈਸਟਾਂ ਨੂੰ ਹਾਰਲੇ ਤੇ ਸ਼ਾਮ ਨੂੰ ਤੁਹਾਨੂੰ ਪਤਾ ਹੀ ਹੈ ਵੀ R ਨੇਤ
ਚੱਲੂਗਾ ਚੱਲੂਗਾ। ਬਹੁਤ ਬਹੁਤ ਡਾਕਟਰ ਸਾਹਿਬ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਥੋੜ੍ਹਾ ਜਿਹਾ ਟਾਈਮ ਦਿੱਤਾ। ਤੇ ਬਾਈ ਵੱਲੋਂ ਅਸੀਂ ਹੁਣ ਰਿਕੁਐਸਟ ਕਰਦੇ ਹਾਂ ਸਾਰਿਆਂ ਨੂੰ ਕਿ ਬਾਈ ਦਾ ਅਖਾੜਾ ਖੁੱਲਾ ਚੱਲਣਾ ਆ ਔਰ ਟੂਰਨਾਮੈਂਟ ਪੂਰਾ ਧੱਕ ਪਾਊਗਾ। ਮੈਂ ਪਿਛਲੀ ਵਾਰੀ ਦੇਖ ਕੇ ਆਇਆ, ਨਜ਼ਾਰਾ ਆ ਜਾਂਦਾ। ਇੱਕ ਦਿੜਬੇ ਵਾਲਾ ਵੀ ਹੁੰਦਾ ਨਾ, ਜੇ ਉਸ ਤੋਂ ਵੱਧ ਨਜ਼ਾਰਾ ਨਾ ਆਇਆ ਤਾਂ ਮੈਨੂੰ ਆ ਕੇ ਕਹਿ ਦਿਓ ਜੋ ਮਰਜ਼ੀ। ਤੇ ਪਹੁੰਚਿਓ ਜਰੂਰ 1 ਫਰਵਰੀ ਨੂੰ ਸਿਹਾਲ ਪਿੰਡ ਦੇ ਵਿੱਚ, ਪੂਰੀ ਧੱਕ ਪੈਣ ਵਾਲੀ ਹੈ। ਬਾਕੀ ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੋਣਾ, ਤਦ ਤੱਕ ਲਈ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।